ਧਰਤੀ ਤੋਂ ਖਤਮ ਹੀ ਰਹੀਆਂ ਪਰਿੰਦਿਆਂ ਦੀਆਂ ਪ੍ਰਜਾਤੀਆਂ ਨੂੰ ਬਚਾਉਣ ਦੇ ਲਈ ਵਾਇਲਡ ਲਾਈਫ ਵਿਭਾਗ ਵੱਲੋਂ ਕੀਤੀ ਜਾ ਰਹੀ ਕੋਸ਼ਿਸ਼। ਜ਼ਿਲ੍ਹੇ ਦੇ ਪਿੰਡ ਚੰਡੋਲਾ ਵਿਖੇ ਗਿੱਧਾਂ ਲਈ ਬਣਾਇਆ ਗਿਆ ਰੈਸਟੋਰੈਂਟ। ਗਿੱਧ ਪ੍ਰਜਾਤੀ ਨੂੰ ਮੁੜ ਪ੍ਰਫੁੱਲਤ ਕਰਨ ਲਈ ਵਾਇਲਡ ਲਾਈਫ ਵਿਭਾਗ ਵੱਲੋਂ ਕੀਤੀ ਜਾ ਰਹੀ ਕੋਸ਼ਿਸ਼। ਧਰਤੀ ਤੇ ਲਗਾਤਾਰ ਹੋ ਰਹੀ ਜੰਗਲਾਂ ਦੀ ਕਟਾਈ ਦਾ ਅਸਰ ਜਿੱਥੇ ਪਰਿਆਵਰਨ ਤੇ ਪੈ ਰਿਹਾ ਹੈ, ਉੱਥੇ ਹੀ ਇਸ ਦਾ ਅਸਰ ਜੰਗਲੀ ਜੀਵ ਅਤੇ ਪਰਿੰਦਿਆਂ ਤੇ ਵੀ ਪੈਂਦਾ ਦਿਸ ਰਿਹਾ ਹੈ। ਇੱਕ ਪਾਸੇ ਜਿੱਥੇ ਜੰਗਲੀ ਜੀਵ ਇਹਨਾਂ ਜੰਗਲਾਂ ਦੇ ਵਿੱਚ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਦੇ ਨੇ, ਉੱਥੇ ਹੀ ਦੂਸਰੇ ਪਾਸੇ ਪਰਿੰਦੇ ਵੀ ਇਹਨਾਂ ਜੰਗਲਾਂ 'ਚ ਲੱਗੇ ਰੁੱਖਾਂ ਤੇ ਆਪਣੇ ਆਲ੍ਹਣੇ ਬਣਾ ਕੇ ਰਹਿੰਦੇ ਨੇ। ਪਰ ਸਮੇਂ ਦੀ ਮਾਰ ਦੇ ਚੱਲਦੇ ਜੰਗਲਾਂ ਦਾ ਕਟਾਨ ਬਹੁਤ ਹੀ ਵੱਡੇ ਪੱਧਰ ਤੇ ਹੋ ਰਿਹਾ ਹੈ, ਜਿਸ ਕਾਰਨ ਕਈ ਜੰਗਲੀ ਜੀਵਾਂ ਅਤੇ ਪਰਿੰਦਿਆਂ ਦੀਆਂ ਪ੍ਰਜਾਤੀਆਂ ਲੁਪਤ ਹੋਣ ਦੇ ਕਗਾਰ ਤੇ ਨੇ ਅਤੇ ਭਵਿੱਖ 'ਚ ਉਹ ਦਿਨ ਦੂਰ ਨਹੀਂ ਜਦ ਸਾਡੇ ਬੱਚੇ ਇਹਨਾਂ ਪ੍ਰਜਾਤੀਆਂ ਨੂੰ ਵੇਖਣ ਤੋਂ ਮਹਿਰੂਮ ਰਹਿ ਜਾਣਗੇ। ਅਤੇ ਸਮੇਂ ਦੀ ਇਸੇ ਮਾਰ ਨੂੰ ਦੇਖਦੇ ਹੋਏ ਲੋੜ ਹੈ ਬੱਚਿਆਂ ਨੂੰ ਇਸ ਬਾਰੇ ਪੜ੍ਹਾਉਣ ਦੀ ਅਤੇ ਲੋੜ ਹੈ ਸਮਾਜ ਸੇਵੀ ਸੰਸਥਾਵਾਂ ਵੀ ਇਸ ਪਾਸੇ ਧਿਆਨ ਦੇਣ ਅਤੇ ਵਾਈਲਡਲਾਈਫ ਵਿਭਾਗ ਵੱਲੋਂ ਪਠਾਨਕੋਟ ਵਿਖੇ ਉਪਰਾਲਾ ਕੀਤਾ ਗਿਆ ਹੈ ਅਤੇ ਗਿੱਧ ਪ੍ਰਜਾਤੀ ਜੋ ਕਿ ਖਤਮ ਹੋਣ ਦੇ ਕਗਾਰ ਤੇ ਹੈ, ਉਸ ਨੂੰ ਬਚਾਉਣ ਦੇ ਲਈ ਜ਼ਿਲ੍ਹੇ ਦੇ ਪਿੰਡ ਚੰਡੋਲਾ ਵਿਖੇ ਇੱਕ ਬਾੜਾ ਤਿਆਰ ਕੀਤਾ ਗਿਆ ਹੈ, ਜਿਸ ਨੂੰ ਗਿੱਧਾਂ ਦੇ ਰੈਸਟੋਰੈਂਟ ਦਾ ਨਾਮ ਦਿੱਤਾ ਗਿਆ ਹੈ ਅਤੇ ਇੱਥੇ ਇਸ ਪ੍ਰਜਾਤੀ ਨੂੰ ਪ੍ਰਫੁੱਲਤ ਕਰਨ ਦੇ ਲਈ ਅਣਥੱਕ ਪ੍ਰਯਾਸ ਕੀਤੇ ਜਾ ਰਹੇ ਨੇ, ਜਿਸ ਦਾ ਨਤੀਜਾ ਵੀ ਸਾਹਮਣੇ ਵੇਖਣ ਨੂੰ ਮਿਲ ਰਿਹਾ ਹੈ। ਇਸ ਸਬੰਧੀ ਜਦ ਵਿਭਾਗੀ ਅਧਿਕਾਰੀਆਂ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਜ਼ਿਲ੍ਹੇ ਦੇ ਪਿੰਡ ਚੰਡੋਲਾ ਵਿਖੇ ਉਹਨਾਂ ਵੱਲੋਂ ਇੱਕ ਬਾੜਾ ਤਿਆਰ ਕੀਤਾ ਗਿਆ ਹੈ, ਜਿਸ ਨੂੰ ਵਲਚਰ ਰੈਸਟੋਰੈਂਟ ਦਾ ਨਾਮ ਦਿੱਤਾ ਗਿਆ ਹੈ ਅਤੇ ਇਹ ਵਾੜਾ ਇੱਥੇ ਬਣਾਉਣ ਦਾ ਮਤਲਬ ਇਹ ਸੀ ਕਿ ਇੱਕ ਤਾਂ ਇਸ ਪਿੰਡ ਦੇ ਨੇੜੇ ਸੰਘਣਾ ਜੰਗਲ ਹੈ ਅਤੇ ਨਾਲ ਹੀ ਖੱਡ ਦਾ ਪਾਣੀ ਵਗਦਾ ਹੈ, ਜਿਸ ਕਰਕੇ ਇਹਨਾਂ ਗਿੱਦੜਾਂ ਨੂੰ ਇੱਥੇ ਰਹਿਣ ਵਿੱਚ ਕੋਈ ਵੀ ਔਕੜ ਮਹਿਸੂਸ ਨਹੀਂ ਹੁੰਦੀ। ਉਹਨਾਂ ਦੱਸਿਆ ਕਿ ਇਹਨਾਂ ਨੂੰ ਖੁਰਾਕ ਦੇ ਰੂਪ 'ਚ ਜੋ ਮਾਸ ਪਾਇਆ ਜਾਂਦਾ ਹੈ, ਉਹ ਪਿੰਡਾਂ 'ਚ ਜੋ ਪਸ਼ੂ ਕੁਦਰਤੀ ਮੌਤ ਨਾਲ ਮਰਦੇ ਨੇ, ਉਹਨਾਂ ਦੀ ਮ੍ਰਿਤਕ ਦੇਹ ਲਿਆ ਡਾਕਟਰਾਂ ਤੋਂ ਚੈੱਕ ਕਰਵਾ ਫਿਰ ਗਿੱਧਾਂ ਨੂੰ ਪਾਇਆ ਜਾਂਦਾ ਹੈ। ਉਹਨਾਂ ਦੱਸਿਆ ਕਿ ਜਦ ਇਸ ਪ੍ਰੋਜੈਕਟ ਦੀ ਸ਼ੁਰੂਆਤ ਕੀਤੀ ਗਈ ਸੀ ਤਾਂ ਚਾਲੀ ਤੋਂ ਪੰਜਾਹ ਗਿੱਧ ਇਸ ਰੈਸਟੋਰੈਂਟ ਦੇ ਵਿੱਚ ਸੀ, ਜਿਨ੍ਹਾਂ ਦੀ ਤਾਦਾਦ ਅੱਜ ਵੱਧ ਕੇ ਤਿੰਨ ਸੌ ਪੰਜਾਹ ਤੋਂ ਚਾਰ ਸੌ ਹੋ ਚੁੱਕੀ ਹੈ ਅਤੇ ਭਵਿੱਖ 'ਚ ਇਹ ਤਾਦਾਦ ਹੋਰ ਵੀ ਵਧੇਗੀ।
ਇੱਦਾਂ ਵੀ ਜਿਹੜਾ ਹੁਣ ਸਮਾਂ ਚੱਲ ਰਿਹਾ, ਸਮੇਂ ਦੇ ਵਿੱਚ ਜਿਹੜੇ ਵਲਚਰ ਜਿਹੜੀਆਂ ਉਹ ਘੱਟ ਰਹੀਆਂ ਸੀਗੀਆਂ, ਉਹਨਾਂ ਨੂੰ ਜਿਹੜੀ ਤਾਦਾਦ ਵਧਾਉਣ ਵਾਸਤੇ ਅਤੇ ਉਹਨਾਂ ਨੂੰ ਜਿਹੜਾ ਰੱਖ ਰਖਾਅ ਵਾਸਤੇ ਜਿਹੜਾ ਚੰਡੋਲਾ ਰੈਸਟੋਰੈਂਟ ਤਿਆਰ ਕੀਤਾ ਗਿਆ ਸੀਗਾ। ਪੰਜਾਬ ਦੇ ਵਿੱਚ ਇਹ ਪਹਿਲਾ ਹੀ ਰੈਸਟੋਰੈਂਟ ਬਣਾਇਆ ਸੀ ਇਹਦਾ ਵਲਚਰਸ ਵਾਸਤੇ। ਅਤੇ ਇੱਥੇ ਜਿਹੜੇ ਕਿਉਂ ਬਣਾਇਆ ਗਿਆ ਇਸ ਵਾਸਤੇ ਇਹ ਵੀ ਇੱਥੇ ਜਿਹੜੀ ਐਟਮੋਸਫੀਅਰ ਆ ਜਾਂ ਇੱਥੋਂ ਦੀ ਜਿਹੜੀ ਲੋਕੇਸ਼ਨ ਆ ਜਾਂ ਹੈਬੀਟੈਟ ਆ, ਉਹ ਵਲਚਰ ਵਾਸਤੇ ਬਹੁਤ ਵਧੀਆ। ਲਾਗੇ ਪਾਣੀ ਹੈ, ਖੱਡ ਚੱਲਦੀ, ਪਾਣੀ ਵੀ ਉੱਥੇ ਹੈਗਾ ਔਰ ਲਾਗ ਲਾਗੇ ਵੱਡੇ ਦਰੱਖਤ ਔਰ ਜੰਗਲ ਵੀ ਹੈਗਾ ਔਰ ਨਾਲ ਉਹਦੇ ਕੋਈ ਹੈਬੀਟੇਟ ਜ਼ਿਆਦਾ ਨਹੀਂ ਹੈਗਾ ਅਤੇ ਵਸੋਂ ਨਹੀਂ ਹੈਗੀ। ਇਸ ਕਰਕੇ ਉੱਥੇ ਜਿਹੜੀ ਵਲਚਰ ਜਿਹੜੀ ਆ ਉਹ ਫਰੀਲੀ ਰਹਿ ਸਕਦੀਆਂ ਵਾ ਅਤੇ ਉੱਥੇ ਆਪਣਾ ਜਿਹੜਾ ਖਾਣਾ ਖਾ ਸਕਦੇ, ਇਸ ਕਰਕੇ ਉਹ ਬਣਾਇਆ ਗਿਆ ਸੀ ਉੱਥੇ।
ਸਰ, ਇਹਨਾਂ ਨੂੰ ਜਿਹੜਾ ਖਾਣਾ ਪਾਇਆ ਜਾਂਦਾ ਉਹ ਕਿੱਥੋਂ ਲਿਆ ਕੇ ਪਾਉਂਦੇ ਹੋ ਜੀ?
ਇੱਦਾਂ ਵੀ ਜਿਹੜਾ ਖਾਣਾ ਜਿਹੜਾ ਇੱਥੇ ਇਹ ਡੈੱਡ ਬੋਡੀ 'ਤੇ ਡਿਪੈਂਡ ਕਰਦੀਆਂ ਵਾ, ਜਿਹੜਾ ਮਵੇਸ਼ੀ ਜਿਹੜੇ ਹੈਗੇ ਆ ਆਪਣੇ ਪਾਲਤੂ ਜਾਨਵਰ ਉਹਨਾਂ ਦੇ ਉੱਤੇ। ਅਤੇ ਇਹ ਜਿਹੜੇ ਅਸੀਂ ਪਿੰਡਾਂ ਦੇ ਵਿੱਚੋਂ ਹੀ ਲੈਂਦੇ ਹਾਂ, ਅਸੀਂ ਆਪਣੇ ਬੰਦੇ ਛੱਡੇ ਹੁੰਦੇ, ਜਿਹੜਾ ਕੋਈ ਜਾਨਵਰ ਨੈਚੁਰਲ ਡੈਥ ਹੁੰਦੀ ਜਿਨ੍ਹਾਂ ਦੀ, ਅਤੇ ਉਹਨਾਂ ਨੂੰ ਡਾਕਟਰ ਤੋਂ ਟੈ ਚੈੱਕ ਕਰਵਾ ਕੇ ਅਤੇ ਫਿਰ ਅਸੀਂ ਇਹਨਾਂ ਨੂੰ ਪਾਉਂਦੇ, ਕਿਉਂਕਿ ਜੇ ਇੰਜੈਕਸ਼ਨ ਲੱਗੇ ਹੋਣ ਜਾਂ ਬਿਮਾਰ ਜਾਨਵਰ ਦਾ ਹੀ ਜਿਹੜਾ ਮਾਸ ਉਹ ਇਹਨਾਂ ਨੂੰ ਨਹੀਂ ਪਾਉਂਦੇ।
ਅਤੇ ਸਰ, ਇਹਨਾਂ ਦਾ ਕਿਆ ਲੈਬ ਟੈਸਟ ਕਰਵਾਇਆ ਜਾਂਦਾ?
ਬਿਲਕੁਲ, ਜਿਹੜੇ ਡਾਕਟਰ ਤੋਂ ਚੈੱਕ ਕਰਵਾਇਆ ਜਾਂਦਾ। ਨੰਬਰ ਦੋ, ਸਾਡੇ ਕੋਲ ਇਹ ਵੀ ਫਿਜ਼ੀਕਲ ਜਿਹੜਾ ਹੈਗਾ ਵੀ ਲੋਕਾਂ ਤੋਂ ਵੀ ਉੱਥੇ ਜਿਹੜਾ ਪੁੱਛ ਲਈ ਪੁੱਛ ਪੁੱਛ ਪੜਤਾਲ ਕਰ ਲਈ ਜਾਂਦੀ ਵੀ ਕੀ ਇਹ ਜਾਨਵਰ ਕਿਸੇ ਇੰਜੈਕਸ਼ਨ ਨਾਲ ਜਾਂ ਕਿਸੇ ਬਿਮਾਰੀ ਨਾਲ ਤਾਂ ਨਹੀਂ ਮਰਿਆ।
ਸਰ, ਜਦੋਂ ਇਹ ਸ਼ੁਰੂਆਤ ਕੀਤੀ ਗਈ ਹੈ ਤਾਂ ਇਹਦੇ ਵਿੱਚ ਕਿੰਨੇ ਸੀਗੇ?
ਉਦੋਂ ਚਾਲੀ ਤੋਂ ਪੰਜਾਹ ਜਿਹੜੀਆਂ ਸ਼ੁਰੂ ਦੇ ਵਿੱਚ ਸ਼ੁਰੂਆਤ ਵਿੱਚ ਜਿਹੜੇ ਡਿਟੈਕਟ ਹੋਏ ਸੀਗੇ, ਉਹ ਹੌਲੀ ਹੌਲੀ ਤਾਦਾਦ ਵੱਧਦੀ ਵੱਧਦੀ ਹੁਣ ਇਹ ਸਾਢੇ ਤਿੰਨ ਸੌ ਚਾਰ ਸੌ ਦੇ ਲਾਗੇ ਛਾਗੇ ਜਿਹੜੀ ਆ ਆਪਾਂ ਵੇਖੀਆਂ ਜਾ ਸਕਦੀਆਂ। ਜਦੋਂ ਵੀ ਅਸੀਂ ਇਹਨੂੰ ਫੀਡ ਪਾਉਂਦੇ ਹਾਂ ਅਤੇ ਉਹਦੇ ਵਿੱਚ ਫਿਰ ਇਹ ਆਮ ਜਿਹੜੀਆਂ ਵਾ ਬਹੁਤ ਜ਼ਿਆਦਾ ਤਾਦਾਦ ਵਿੱਚ ਵੇਖੀਆਂ ਜਾਂਦੀਆਂ।
ਸਰ, ਸਰਕਾਰ ਵੱਲੋਂ ਜਿਹੜਾ ਸਾਢੇ ਸੱਤ ਲੱਖ ਰੁਪਈਆ ਦਿੱਤਾ ਗਿਆ ਸੀਗਾ ਵਲਚਰ ਰੈਸਟੋਰੈਂਟ ਦੇ ਲਈ, ਅਤੇ ਸਰ ਕਿੱਥੇ ਕਿੱਥੇ ਖਰਚ ਹੋਇਆ ਔਰ ਕਿਸ ਰਿਗਾਰਡਿੰਗ ਇਹ ਹੈਗਾ ਜੀ?
ਇਹਦੇ ਵਿੱਚ ਇੱਦਾਂ ਵੀ ਜਿਹੜਾ ਜਿਹੜੇ ਪੈਸੇ ਆ ਉਹ ਜਿਹੜੇ ਬੰਦਾ ਰੱਖ ਬੰਦੇ ਵੀ ਰੱਖੇ ਅਸੀਂ ਉੱਥੇ ਜਿਹੜੇ ਇਹਨਾਂ ਦੀ ਦੇਖਭਾਲ ਕਰਦੇ, ਜਾਂ ਜਦੋਂ ਕੋਈ ਵਲਚਰ ਆਪਣਾ ਕੋਈ ਜਿਹੜਾ ਮਾਸ ਲੈ ਕੇ ਆਉਣਾ ਉਹਨੂੰ ਅਸੀਂ ਟਰਾਂਸਪੋਰਟ ਕਰਦੇ ਹਾਂ, ਉੱਥੇ ਖਰਚਾ ਆਉਂਦਾ। ਨੰਬਰ ਦੋ, ਜਿਹੜਾ ਜਿਹੜੀ ਇਹਦੀ ਜਿੱਥੇ ਜਿੱਥੇ ਸੈਂਟ ਰੈਸਟੋਰੈਂਟ ਬਣਾਇਆ ਉੱਥੇ ਉਹਦੀ ਜਿਹੜੀ ਦੇਖਭਾਲ ਜਾਂ ਉਹਦੀ ਮੇਨਟੇਨੈਂਸ ਜਿਹੜੀ ਆ ਉੱਤੇ ਵੀ ਜਿਹੜਾ ਖਰਚਿਆ ਜਾਂਦਾ।